ਸਿੱਖੀ ਦੀਆਂ ਗੁੰਮ ਹੋ ਰਹੀਆਂ ਨਿਸ਼ਾਨੀਆਂ।
ਤੱਤੀ ਤਵੀ ਉੱਤੇ ਨਾ ਧਰਮ ਹਾਰਿਆ, ਕਿਹੜੀ ਗੱਲੋਂ ਸਿੱਖਾਂ ਸਿੱਖੀ ਨੂੰ ਵਿਸਾਰਿਆ।
ਵਾਹ।
ਅੱਜ ਦੀ ਨੌਜਵਾਨ ਪੀੜ੍ਹੀ ਕਾਫੀ ਜ਼ਿਆਦਾ ਪੀੜ੍ਹੀ ਜਿਹੜੀ ਹੈ ਸੋਸ਼ਲ ਮੀਡੀਆ ਨਾਲ ਜੁੜ ਚੁੱਕੀ ਹੈ।
ਹੂੰ ਬਿਲਕੁਲ।
ਤੇ ਜਿਹੜੇ ਕਹਿੰਦੇ ਨੇ ਕਿ ਸੋਸ਼ਲ ਮੀਡੀਆ ਜਿਹੜੇ ਇੱਕ ਮਤਲਬ ਮਾੜੀ ਚੀਜ਼ ਆ, ਅਗਰ ਅਸੀਂ ਉਹਦੀ ਗਲਤ ਵਰਤੋਂ ਕਰਦੇ ਆ ਤਾਂ ਫਿਰ ਉਹ ਮਾੜੀ ਚੀਜ਼ ਬਣਦੀ।
ਹੂੰ ਫਿਰ ਮਾੜੀ ਆ, ਹਾਂ। ਅਗਰ ਗੁਰੂ ਹਰਗੋਬਿੰਦ ਸਾਹਿਬ ਦੀ ਪਹਿਲੀ ਜੰਗ ਕਿੱਥੇ ਹੋਈ ਸੀ, ਪਤਾ ਕਿਸੇ ਨੂੰ? ਤੁਹਾਨੂੰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਅ, ਗੁਰਸਿੱਖ ਬੱਚੇ ਜੁੜੇ ਹੋਏ ਨੇ, ਇਹਨਾਂ ਦੇ ਨਾਲ ਪਹਿਲਾਂ ਤੇ ਕੁਝ ਸਵਾਲ ਜਵਾਬ ਕਰਾਂਗੇ। ਅ, ਬੱਚਿਓ, ਤੁਸੀਂ ਗੁਰਬਾਣੀ ਕੀਰਤਨ ਦੇ ਨਾਲ ਜੁੜੇ ਹੋਏ ਹੋ? ਪਹਿਲਾਂ ਤੋਂ ਗੁਰਬਾਣੀ ਕੀਰਤਨ ਜਾਂ ਗੁਰ ਇਤਿਹਾਸ ਸਿੱਖਦੇ ਹੋ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਬਚਪਨ ਤੋਂ ਹੀ।
ਬਚਪਨ ਤੋਂ ਹੀ ਗੁਰਬਾਣੀ ਕੀਰਤਨ ਦੇ ਨਾਲ ਜੁੜੇ ਹੋ।
ਬਚਪਨ ਤੋਂ ਹੀ ਇਸ ਲਾਈਨ 'ਚ ਚੱਲ ਰਹੇ ਹਾਂ।
ਹਾਂ, ਬਹੁਤ ਵਧੀਆ ਗੱਲ। ਤੁਹਾਡਾ ਪਹਿਰਾਵਾ ਬਹੁਤ ਸੋਹਣਾ ਹੈ, ਤੁਸੀਂ ਅ, ਨਿਹੰਗ ਸਿੰਘਾਂ ਵਾਲਾ ਬਾਣਾ ਪਾਇਆ, ਖੁਸ਼ੀ ਹੋਈ ਦੇਖ ਕੇ। ਅ, ਪੁੱਤਰ, ਮੈਂ ਸਵਾਲ ਜਵਾਬ ਕੁਝ ਕਰਨਾ ਚਾਹੁੰਦਾ ਗੁਰ ਇਤਿਹਾਸ ਦੇ ਬਾਰੇ। ਅ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸੁਪਤਨੀ ਦਾ ਕੀ ਨਾਮ ਸੀ?
ਬੀਬੀ ਭਾਨੀ ਜੀ।
ਬੀਬੀ ਵੈਰੀ ਗੁੱਡ, ਬੀਬੀ ਭਾਨੀ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸੁਪਤਨੀ ਦਾ ਨਾਮ ਸੀ।
ਭਾਨੀ ਜੀ।
ਅ, ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਚਾਰ ਜੰਗਾਂ ਹੋਈਆਂ, ਜਿਵੇਂ ਸਾਨੂੰ ਪਤਾ ਹੈ ਨਾ। ਅ, ਗੁਰੂ ਹਰਗੋਬਿੰਦ ਸਾਹਿਬ ਦੀ ਪਹਿਲੀ ਜੰਗ ਕਿੱਥੇ ਹੋਈ ਸੀ, ਪਤਾ ਕਿਸੇ ਨੂੰ? ਤੁਹਾਨੂੰ? ਗੁਰੂ ਹਰਗੋਬਿੰਦ ਸਾਹਿਬ ਦੀ ਪਹਿਲੀ ਜੰਗ ਕਿੱਥੇ ਹੋਈ ਸੀ, ਨਹੀਂ ਪਤਾ? ਚਲੋ ਕੋਈ ਗੱਲ ਨਹੀਂ। ਅ, ਗੁਰੂ ਹਰਗੋਬਿੰਦ ਸਾਹਿਬ ਦੀ ਪਹਿਲੀ ਜੰਗ ਅੰਮ੍ਰਿਤਸਰ ਸਾਹਿਬ, ਜਿੱਥੇ ਅੱਜ ਖਾਲਸਾ ਕਾਲਜ ਹੈ ਨਾ, ਪੁਤਲੀ ਘਰ, ਜਿੱਥੇ ਅ, ਗੁਰਦੁਆਰਾ ਪਿਪਲੀ ਸਾਹਿਬ ਹੈ, ਉਹਦੇ ਨਾਲ ਹੀ ਖਾਲਸਾ ਕਾਲਜ ਹੈ, ਉਹ ਜਗ੍ਹਾ ਦੇ ਉੱਤੇ ਪਹਿਲਾਂ ਮੈਦਾਨ ਹੁੰਦਾ ਸੀਗਾ, ਉੱਥੇ ਪਹਿਲੀ ਅ, ਜਿਹੜੀ ਜੰਗ ਹੋਈ ਸੀ ਤੇ ਇੱਕ ਬਾਜ ਕਰਕੇ ਹੋਈ ਸੀ। ਉਹ ਤੁਹਾਨੂੰ ਦੁਬਾਰਾ ਐਕਸਪਲੇਨ ਕਰਾਂਗੇ ਵੱਡੀ ਵੀਡੀਓ ਦੇ ਵਿੱਚ, ਠੀਕ ਆ। ਅ, ਪੰਜ ਤਖਤਾਂ ਦੇ ਨਾਮ ਦੱਸ ਸਕਦੇ ਹੋ ਕੋਈ ਬੱਚਾ?
ਹਾਂਜੀ।
ਹਾਂਜੀ।
ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਹਰਿਮੰਦਰ ਜੀ, ਤਖਤ ਸ਼੍ਰੀ ਪਟਨਾ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ।
ਹੂੰ ਹਰਮੰਦਰ, ਹਰਮੰਦਰ ਜੀ ਅ, ਕਿੱਥੇ ਹੈ ਤਖਤ?
ਪਤਾ ਅੰਮ੍ਰਿਤਸਰ ਨਹੀਂ, ਅੰਮ੍ਰਿਤਸਰ
ਸ਼੍ਰੀ ਅਕਾਲ ਤਖਤ ਸਾਹਿਬ ਆ ਗਿਆ ਨਾ ਪਹਿਲਾਂ, ਹਰਮੰਦਰ ਸਾਹਿਬ ਵਾਲੇ ਆ ਗਏ, ਫਿਰ ਆ ਗਏ ਸ਼੍ਰੀ ਕੇਸਗੜ੍ਹ ਸਾਹਿਬ। ਤਖਤ ਸ਼੍ਰੀ ਹਰਮੰਦਰ ਜੀ ਇਹ ਕਿੱਥੇ ਹੈ? ਨਹੀਂ ਪਤਾ?
ਪਟਨਾ ਸਾਹਿਬ।
ਅ, ਹਾਂ, ਪਟਨਾ ਸਾਹਿਬ ਵਾਲਿਆਂ ਨੂੰ ਆਪਾਂ ਤਖਤ ਸ਼੍ਰੀ ਹਰਮੰਦਰ ਜੀ ਵੀ ਕਹਦੇ, ਤਖਤ ਸ਼੍ਰੀ ਹਰਮੰਦਰ ਸਾਹਿਬ, ਪਟਨਾ ਸਾਹਿਬ, ਫਿਰ ਦਮਦਮਾ ਸਾਹਿਬ ਤੇ ਸ਼੍ਰੀ ਹਜੂਰ ਸਾਹਿਬ, ਅ, ਅਬਚਲ ਨਗਰ ਜਿਨ੍ਹਾਂ ਨੂੰ ਆਪਾਂ।
ਹਜ਼ੂਰ ਸਾਹਿਬ।
ਇਹਦੇ ਵਿੱਚ ਰਾਗ ਕਿੰਨੇ ਆ?
ਇਕੱਤੀ ਰਾਗ।
ਇਕੱਤੀ ਰਾਗ।
ਹਾਂਜੀ, ਇਕੱਤੀ ਰਾਗ।
ਇਕੱਤੀ ਰਾਗ।
ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਇਕੱਤੀ ਰਾਗ ਨੇ। ਚਾਰ ਸਵਾਲ ਬਿਲਕੁਲ ਸਹੀ ਜਵਾਬ ਦਿੱਤੇ ਨੇ। ਚਲੋ ਅ, ਕੁਛ ਨਾ ਕੁਛ ਸਾਡੇ ਕੋਲ ਊਣਤਾਈਆਂ ਰਹਿ ਵੀ ਜਾਂਦੀਆਂ, ਪਰ ਖੁਸ਼ੀ ਦੀ ਗੱਲ ਇਹ ਹੈ ਕਿ ਮੈਂ ਬੱਚਿਆਂ ਨੂੰ ਦੇਖਿਆ, ਬੜੇ ਸੋਹਣੇ ਬਾਣੇ ਪਾਏ ਨੇ, ਉਹਨਾਂ ਨੂੰ ਚੰਗੀ ਨੌਲੇਜ ਵੀ ਆ। ਇਹ ਨਹੀਂ ਵੀ ਇਕੱਲੇ ਆਪਾਂ ਬਾਣੇ ਪਾ ਕੇ ਤੁਰੇ ਫਿਰਦੇ ਹਾਂ। ਬਹੁਤ ਵਧੀਆ ਇਹਨਾਂ ਨੇ ਜਵਾਬ ਦਿੱਤੇ ਨੇ। ਬੱਚਿਓ, ਤੁਸੀਂ ਆਮ ਤੁਹਾਡੇ ਵਰਗੇ ਜਿਹੜੇ ਨੌਜਵਾਨ ਅੱਜ ਕੱਲ੍ਹ ਬੱਚੇ ਬੱਚੀਆਂ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਉਂਕਿ ਅੱਜ ਕੱਲ੍ਹ ਦੇਖਦੇ ਆ ਨਾ ਅ, ਘੱਟ ਹੀ ਆ ਜਿਹੜੇ ਤੁਹਾਡੇ ਵਾਂਗ ਇਦਾਂ ਦੇ ਪਹਿਰਾਵੇ ਪਾ ਕੇ ਸਾਨੂੰ ਮਿਲਦੇ ਨੇ। ਅ, ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣਾ?
ਅੱਜ ਦੀ ਨੌਜਵਾਨ ਪੀੜ੍ਹੀ, ਕਾਫੀ ਜ਼ਿਆਦਾ ਪੀੜ੍ਹੀ ਜਿਹੜੀ ਹੈ ਸੋਸ਼ਲ ਮੀਡੀਆ ਨਾਲ ਜੁੜ ਚੁੱਕੀ ਹੈ।
ਹੂੰ ਬਿਲਕੁਲ।
ਸੋਸ਼ਲ ਮੀਡੀਆ 'ਤੇ ਇੰਨਾ ਕੁ ਜ਼ਿਆਦਾ ਪਹਿਰਾਵਾ ਹੋ ਚੁੱਕਾ ਹੈ ਕਿ ਹਰ ਕੋਈ ਲਾਈਕ ਵਿਊ ਲੈਣ ਲਈ ਆਪਣਾ ਆਪਣਾ ਜਿਹੜਾ ਦਿਖਾਵਾ ਕਰ ਰਿਹਾ ਹੈ।
ਹੂੰ ਬਿਲਕੁਲ, ਅੰਗ ਪ੍ਰਦਰਸ਼ਨੀ ਵੀ ਕਰਦੇ ਆ ਕਈ, ਹੈ ਨਾ, ਉਹ ਚੀਜ਼ਾਂ।
ਹਾਂ, ਬਹੁਤ ਕੁਝ ਜਿਹੜਾ ਚੱਲ ਰਿਹਾ ਆ।
ਬਿਲਕੁਲ। ਹੂੰ ਹੂੰ ਹੂੰ
ਸੋ ਇਸੇ ਲਈ ਅਸੀਂ ਸੰਦੇਸ਼ ਇਹੀ ਦੇਣਾ ਚਾਹੁੰਦੇ ਕਿ ਸਭ ਤੋਂ ਪਹਿਲਾਂ ਆਪਣੇ ਗੁਰੂ ਨਾਲ ਜੁੜਿਆ ਜਾਵੇ, ਬਾਣੀ ਬਾਣੇ ਨਾਲ ਬਾਣੇ ਨਾਲ ਜੁੜਿਆ ਜਾਵੇ ਔਰ ਗੁਰੂ ਸਾਹਿਬ ਨਾਲ ਜੁੜਿਆ।
ਹੂੰ ਬਿਲ ਹਾਂ, ਬਹੁਤ ਸਹੀ ਗੱਲ ਆ ਕਿ ਆਪਾਂ ਸਭ ਤੋਂ ਪਹਿਲਾਂ ਸਾਡਾ ਗੁਰੂ ਆ ਸਾਡੇ ਵਾਸਤੇ, ਹੈ ਨਾ। ਆਪਾਂ ਬਾਕੀ ਜਿਹੜੇ ਕਾਰ ਵਿਹਾਰ ਕਰਦੇ ਆ ਉਹ ਬਾਅਦ ਦੀਆਂ ਗੱਲਾਂ ਵਾ, ਤੁਸੀਂ ਆਪਣੀ ਰੋਜ਼ਾਨਾ ਲਾਈਫ ਦੇ ਵਿੱਚ ਕੀ ਕਰਦੇ ਹੋ। ਸਭ ਤੋਂ ਪਹਿਲਾਂ ਗੁਰੂ ਦਾ ਬਾਣਾ ਸਾਡੇ ਕੋਲ ਹੋਣਾ ਬਹੁਤ ਜ਼ਰੂਰੀ ਆ, ਗੁਰਬਾਣੀ ਸਾਡੇ ਕੋਲ ਹੋਣੀ ਬਹੁਤ ਜ਼ਰੂਰੀ ਆ। ਬੜੀ ਚੰਗੀ ਗੱਲ ਹੈ।
ਜਿਵੇਂ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਸੋਸ਼ਲ ਮੀਡੀਆ ਕਰਕੇ ਮਤਲਬ ਜਿਹੜੇ ਨਸ਼ੇ ਵੀ ਵੱਧ ਰਹੇ ਨੇ, ਵੇਖਾ ਵਿਖਾਈ ਸਾਰੇ ਨਸ਼ੇ ਕਰ ਰਹੇ ਨੇ।
ਹੂੰ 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 ਹੂੰ
ਸਾਨੂੰ ਬਾਣੀ ਪੜ੍ਹਨ ਨਾਲ ਜੁੜਨਾ ਚਾਹੀਦਾ। ਸਾਰੇ ਜਿਹੜੇ ਗੁਰੂ ਸਾਹਿਬਾਨ ਨੇ ਉਹ ਸਾਨੂੰ ਸੰਦੇਸ਼ ਦੇ ਕੇ ਗਏ ਨੇ ਕਿ ਸਾਨੂੰ ਚੰਗਾ ਜੀਵਨ ਜਿਉਣ ਲਈ ਸਾਨੂੰ ਬਾਣੀ ਪੜ੍ਹਨ ਨਾਲ ਜੁੜਨਾ ਚਾਹੀਦਾ ਆ।
ਹੂੰ ਹੂੰ,
ਅਤੇ ਜਿਹੜੇ ਕਹਿੰਦੇ ਨੇ ਕਿ ਸੋਸ਼ਲ ਮੀਡੀਆ ਜਿਹੜੇ ਇੱਕ ਮਤਲਬ ਮਾੜੀ ਚੀਜ਼ ਆ, ਅਗਰ ਅਸੀਂ ਉਹਦੀ ਗਲਤ ਵਰਤੋਂ ਕਰਦੇ ਆ ਤਾਂ ਫਿਰ ਉਹ ਮਾੜੀ ਚੀਜ਼ ਬਣਦੀ ਹੈ।
ਹੂੰ ਫੇਰ ਮਾੜੀ ਆ, ਹਾਂ। ਅਗਰ ਆਪਾਂ ਉਹਨੂੰ ਸੁਚੱਜੇ ਢੰਗ ਨਾਲ ਵਰਤਦੇ ਆ ਤੇ ਉਹ ਚੰਗੀ ਵੀ ਸਾਬਤ ਹੁੰਦੀ ਹੈ।
ਫਿਰ ਹਾਂਜੀ, ਉਹਦੇ 'ਤੇ ਕੀਰਤਨ, ਸ਼ਬਦ, ਕਵੀਸ਼ਰੀਆਂ ਸਭ ਕੁਛ ਸੁਣਨ ਵਾਲਾ ਮਿਲਦਾ ਆ, ਪਰ ਅਸੀਂ ਮਾੜੀਆਂ ਗੱਲਾਂ ਵੱਲ ਜ਼ਿਆਦਾ ਜਾ ਰਹੇ ਹਾਂ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ
ਪਰ ਸਾਨੂੰ ਕੀਰਤਨ ਬਹੁਤ ਪਾਠ ਕਰਨਾ ਚਾਹੀਦਾ ਆ, ਕਵਿਸ਼ਰੀਆਂ ਸੁਣਨੀਆਂ ਚਾਹੀਦੀਆਂ ਨੇ ਕਿ ਸਾਡੇ ਵਿਦਵਾਨ ਕੀ ਕੀ ਕਰਕੇ ਗਏ ਨੇ ਕੰਮ।
ਹੂੰ ਹੂੰ ਵਾਹ, ਕੀ ਬਾਤ ਹੈ।
ਆਪਣੇ ਜੀਵਨ ਵਿੱਚ ਸਾਨੂੰ ਉਹਨਾਂ ਦੇ ਕੀਤੇ ਹੋਏ ਕੰਮ ਸਾਨੂੰ ਮਤਲਬ ਜੀਵਨ ਵਿੱਚ ਅਮਲ ਕਰਨਾ ਚਾਹੀਦਾ ਆ।
ਹੂੰ ਬਿਲਕੁਲ ਬਿਲਕੁਲ। ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਅ, ਬੱਚੇ ਇੰਨੀਆਂ ਇੰਨੀਆਂ ਵੱਡੀਆਂ ਗੱਲਾਂ ਕਰਦੇ ਨੇ, ਕਵਿਸ਼ਰੀਆਂ ਸੁਣਨ ਅ, ਵਾਲੀਆਂ ਗੱਲਾਂ ਜਿਹੜੇ, ਕਿਉਂਕਿ ਕਵਿਸ਼ਰੀ ਸੁਣਨਾ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ, ਕਿਉਂਕਿ ਇਤਿਹਾਸ ਹੁੰਦਾ ਉਹਦੇ ਵਿੱਚ। ਬੜਾ ਚੰਗਾ ਲੱਗਾ ਤੁਹਾਨੂੰ ਮਿਲ ਕੇ। ਅ, ਬੱਚੇ, ਤੁਸੀਂ ਅ, ਕੁਛ ਕਰਦੇ ਹੋ? ਤੁਹਾਡਾ ਕੋਈ ਜਥਾ ਹੈ ਕਿਸ ਤਰ੍ਹਾਂ?
ਹਾਂਜੀ, ਕਵੀਸ਼ਰੀ ਜੱਥਾ ਹੈ ਸਾਡਾ।
ਕੀ? ਅੱਛਾ, ਤੁਸੀਂ ਕਵਿਸ਼ਰੀ ਅ, ਕਰਦੇ ਹੋ, ਕੁਝ ਸੁਣਾ ਸਕਦੇ ਹੋ ਸਾਨੂੰ?
ਹਾਂਜੀ, ਜ਼ਰੂਰ।
ਭੁੱਲ ਗਈਆਂ ਸਿੱਖਾਂ ਤੈਨੂੰ ਕੁਰਬਾਨੀਆਂ, ਸਿੱਖੀ ਦੀਆਂ ਗੁੰਮ ਹੋ ਰਹੀਆਂ ਨਿਸ਼ਾਨੀਆਂ।
ਤੱਤੀ ਤਵੀ ਉੱਤੇ ਨਾ ਧਰਮ ਹਾਰਿਆ, ਕਿਹੜੀ ਗੱਲੋਂ ਸਿੱਖਾਂ ਸਿੱਖੀ ਨੂੰ ਵਿਸਾਰਿਆ।
ਵਾਹ।
ਨਾਵੇਂ ਗੁਰੂ ਤੁਰੇ ਧਰਮ ਬਚਾਉਣ ਲਈ, ਹਿੰਦ ਧਰਮ ਉੱਤੋਂ ਸੀਸ ਕਟਵਾਉਣ ਲਈ।
ਸੀਸ ਉੱਤੇ ਚੱਲੀ ਦਿੱਲੀ ਤਲਵਾਰਿਆ, ਕਿਹੜੀ ਗੱਲੋਂ ਸਿੱਖਾਂ ਸਿੱਖੀ ਨੂੰ ਵਿਸਾਰਿਆ।
ਬੰਦ ਬੰਦ ਮਨੀ ਸਿੰਘ ਨੇ ਕਟਾ ਲਿਆ, ਤਾਰੂ ਸਿੰਘ ਸਿਰੋਂ ਖੋਪਰ ਲਹਾ ਲਿਆ।
ਕੇਸਾਂ ਨਾਲ ਕਿੰਨਾ ਸਿੰਘ ਦਾ ਪਿਆਰਿਆ, ਕਿਹੜੀ ਗੱਲੋਂ ਸਿੱਖਾਂ ਸਿੱਖੀ ਨੂੰ ਵਿਸਾਰਿਆ।
ਬਹੁਤ ਵਧੀਆ ਤੇ ਚੜ੍ਹਦੀ ਕਲਾ ਆਵਾਜ਼ ਦੇ ਵਿੱਚ ਇਹਨਾਂ ਦੇ ਬਹੁਤ ਆਨੰਦ ਆਇਆ ਸੁਣ ਕੇ। ਅ, ਇਹਦੇ ਵਿੱਚ ਤੁਸੀਂ ਇੱਕ ਲਾਈਨ ਕਵਿਸ਼ਰੀ ਦੇ ਵਿੱਚ ਬੱਚਿਆਂ ਨੇ ਬੋਲੀ ਆ ਕਿ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਬਲੀਦਾਨ ਦਿੱਤਾ ਸੀ, ਪਰ ਅੱਜ ਜੋ ਕੈਨੇਡਾ ਦੇ ਵਿੱਚ ਅ, ਚੱਲ ਰਿਹਾ ਕਿ ਸਿੱਖਾਂ ਨੇ ਅ, ਮੰਦਿਰ ਦੇ ਉੱਤੇ ਹਮਲਾ ਕੀਤਾ, ਬਹੁਤ ਮੀਡੀਆ ਦੇ ਵੱਲੋਂ ਇਹ ਚੀਜ਼ ਪ੍ਰਚਾਰੀ ਜਾ ਰਹੀ ਹੈ, ਹਨਾ, ਆਪਾਂ ਸਾਰਿਆਂ ਨੇ ਸੁਣੀ। ਅ, ਪਰ ਸਿੱਖ ਕਦੀ ਵੀ ਕਿਸੇ ਮੰਦਿਰ ਤੇ ਜਾਂ ਧਾਰਮਿਕ ਅਸਥਾਨ ਦੇ ਉੱਤੇ ਹਮਲਾ ਨਹੀਂ ਕਰ ਸਕਦਾ ਤੁਹਾਡਾ, ਹਨਾ, ਆਪਾਂ ਕਦੀ ਵੀ ਕਿਸੇ, ਕਿਉਂਕਿ ਉਦੋਂ ਨਹੀਂ ਕੀਤਾ ਜਦੋਂ ਅ, ਚੁਰਾਸੀ ਦੇ ਵਿੱਚ ਸਾਡਾ ਅਕਾਲ ਤਖਤ ਢਾਹ ਤਾ, ਉਦੋਂ ਵੀ ਕਿਸੇ ਨੇ ਮੰਦਰਾਂ ਦੇ ਉੱਤੇ ਹਮਲਾ ਨਹੀਂ ਸੀ ਕੀਤਾ, ਹਨਾ।
ਹਾਂਜੀ ਹਾਂਜੀ।
ਜਦੋਂ ਅ, ਸਾਡੇ ਨੌਜਵਾਨਾਂ ਨੂੰ ਬੇਦੋਸ਼ਾਂ ਨੂੰ ਮਾਰਿਆ, ਆਪਾਂ ਕਦੀ ਵੀ ਹਮਲਾ ਨਹੀਂ ਕੀਤਾ। ਆਪਾਂ ਤਾਂ ਧਰਮ ਬਚਾਉਣ ਵਾਲੇ ਆ, ਹਨਾ।
ਹਾਂਜੀ।
ਤੁਸੀਂ ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਕੁਛ ਵੀ?
ਦੇਖੋ, ਇਹ ਜਿਹੜਾ ਸਾਰਾ ਸਿਲਸਿਲਾ ਆ, ਇਹ ਆਪਸੀ ਉਹਨਾਂ ਦਾ ਹੈਗਾ ਆ, ਪਰ ਦੇਖਿਆ ਜਾਵੇ ਤਾਂ ਜਿਹੜਾ ਇਹ ਹਨ ਸਾਡਾ ਜਿਹੜਾ ਨਾਂ ਲੱਗ ਰਿਹਾ ਆ, ਜਿਹੜਾ ਸਿੱਖਾਂ ਦਾ ਨਾਂ ਲੱਗ ਰਿਹਾ, ਇਸੇ ਕਰਕੇ ਲੱਗ ਰਿਹਾ ਕਿ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਹੂੰ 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 ਬਦਨਾਮ ਕੀਤਾ ਜਾ ਰਿਹਾ। ਆਪਸੀ ਝੜਪ ਨੂੰ ਇੱਕ ਧਾਰਮਿਕ ਰੰਗਤ ਦੇ ਕੇ ਸਿੱਖਾਂ ਨੂੰ ਬਦਨਾਮ ਕਰਨ ਦੀ ਇਹ ਸਾਜ਼ਿਸ਼ ਹੈ। ਸੋ ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਬਚਣਾ ਚਾਹੀਦਾ। ਨੌਜਵਾਨ ਬੱਚੇ ਨੇ, ਸਾਨੂੰ ਵੀ ਇਹਨਾਂ ਵਾਂਗ ਅ, ਆਪਣਾ ਬਾਣਾ ਧਾਰਨ ਕਰਕੇ, ਬਾਣੀ ਧਾਰਨ ਕਰਕੇ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਬੱਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।